ਤੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਹੋਲੀ ਦੇ ਤਿਉਹਾਰ ਤੇ ਰੰਗ ਦਾ ਬਾਟਾ ਲਿਆ ਹੈ, ਗੁਲਾਲ ਰੰਗ ਦਾ। ਉਹਦੇ ਵਿੱਚੋਂ ਮੁੱਠ ਭਰ ਕੇ ਭਾਈ ਦਇਆ ਸਿੰਘ ਤੇ ਸੁੱਟੀ। ਫੇਰ ਕੀ ਹੋਇਆ? ਕਹਿੰਦੇ ਭਾਈ ਦਇਆ ਸਿੰਘ ਸਾਹਿਬ ਜੀ ਨੇ ਮਹਾਰਾਜ ਸਾਹਿਬ ਜੀ ਦੇ ਦਸਤੇ ਮੁਬਾਰਕ ਹੱਥਾਂ ਚੋਂ ਨਾ ਬਾਟਾ ਲੈ ਲਿਆ। ਭਾਈ ਦਇਆ ਸਿੰਘ ਸਾਹਿਬ ਜੀ ਨੇ ਮੁੱਠ ਭਰੀ ਹੈ ਤੇ ਮਹਾਰਾਜ ਸਾਹਿਬ ਜੀ ਦੇ ਚਿਹਰੇ ਤੇ, ਦਾੜ੍ਹੇ ਤੇ, ਪਾਤਸ਼ਾਹ ਜੀ ਦੇ ਬਾਣੇ ਤੇ ਪਾ ਦਿੱਤੀ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਐਸੇ ਰੰਗੇ ਗਏ ਐ ਜਿਸ ਪ੍ਰਕਾਰ ਸਾਰੀ ਸ੍ਰਿਸ਼ਟੀ ਲਾਲ ਹੋ ਗਈ ਹੋਵੇ ਗੁਲਾਲ ਦੇ ਨਾਲ। ਤੇ ਪ੍ਰੇਮ ਦੇਖੋ ਹੁਣ ਗੁਰੂ ਕੇ ਖਾਲਸੇ ਦਾ ਔਰ ਮਹਾਰਾਜ ਸਾਹਿਬ ਜੀ ਦਾ। ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਪਹਿਲਾਂ ਰੰਗ ਪਾਇਆ, ਫਿਰ ਭਾਈ ਦਇਆ ਸਿੰਘ ਸਾਹਿਬ ਜੀ ਨੇ ਪ੍ਰੇਮ ਦੇ ਵਿੱਚ ਆ ਕਰਕੇ ਮਹਾਰਾਜ ਸਾਹਿਬ ਜੀ ਦੇ ਉੱਤੇ ਰੰਗ ਪਾਇਆ, ਗੁਲਾਲ ਪਾਇਆ ਹੈ। ਆਪਸ ਦੇ ਵਿੱਚ ਹੋਲੀ ਖੇਡਦੇ ਆ। ਤੇ ਕਹਿੰਦੇ ਇਸ ਪ੍ਰਕਾਰ ਹੋਲੀ ਖੇਡਦੇ ਆ, ਜਦੋਂ ਪਾਤਸ਼ਾਹ ਮਹਾਰਾਜ ਸਾਹਿਬ